ਸਤਿ ਸ਼੍ਰੀ ਅਕਾਲ ਜੀ ਸਾਰੀਆਂ ਨੂੰ, ਮੇਰੀਆਂ ਭੈਣਾਂ ਨੂੰ, ਜਿਹੜੀਆਂ ਬਲੌਗ ਦੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਨਹੀਂ ਜੁੜੀਆਂ ਉਹ ਵੀ ਜੁੜ ਜਾਣ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ ਜੀ। ਹੁਣ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਆਂ। ਹਰ ਰੋਜ਼ ਦੀ ਰੁਟੀਨ ਦਾ ਕੰਮ ਧੰਦਾ ਘਰਾਂ ਦਾ ਜੋ ਹੁੰਦਾ ਹੈ ਪੇਂਡੂਆਂ ਦਾ, ਤੇ ਮੱਕੀ ਦੀ ਰੋਟੀ ਬਣਾਉਣ ਲੱਗੇ ਆਂ ਸਰ੍ਹੋਂ ਦੇ ਸਾਗ ਦੇ ਨਾਲ। ਤੇ ਅੱਜ ਸਾਡੇ ਬੱਚੇ ਹੈਗੇ ਨੇ ਢਿੱਲੇ, ਇਹ ਬਿਮਾਰ ਨੇ, ਇਹਨਾਂ ਨੂੰ ਬੁਖਾਰ ਹੋਇਆ ਹੋਇਆ ਤੇ ਉਹਦੇ ਕਰਕੇ ਅੱਜ ਇਹ ਸਕੂਲ ਨਹੀਂ ਗਏ ਵਿਚਾਰੇ। ਕੱਲ੍ਹ ਦਵਾਈ ਵੀ ਲੈ ਕੇ ਆਏ ਸੀਗੀ, ਤਾਂ ਵੀ ਨਹੀਂ ਠੀਕ ਇਹ ਹੈਗੀਆਂ। ਤੇ ਚਲੋ ਅੱਜ ਛੁੱਟੀ ਕਰ ਲਈ ਵੀ ਤੁਸੀਂ ਰੈਸਟ ਹੀ ਕਰ ਲਓ ਅੱਜ, ਫਿਰ ਨਹੀਂ ਬਾਹਲਾ ਵਾਧਾ ਵੱਧ ਜੂਗਾ, ਔਖਾ ਹੋ ਜਾਂਦਾ ਫਿਰ, ਬੱਚਿਆਂ ਦੀ ਪੜ੍ਹਾਈ ਬਹੁਤ ਪਿੱਛੇ ਪੈ ਜਾਂਦੀ ਆ।
ਆਹ ਰੋਟੀ ਲਾਉਂਦੇ ਆ ਮੰਮਾ।
ਉੱਚੀ ਬੋਲ।
ਮੰਮਾ ਰੋਟੀ ਲਾਉਣ ਲੱਗੇ ਹੋਏ ਨੇ ਮੱਕੀ ਦੀ।
ਮੰਮਾ, ਤੁਹਾਨੂੰ ਹੁਣ ਤਾਂ ਵਧੀਆ ਆਉਣ ਲੱਗ ਗਈ ਨਾ। ਮੈਨੂੰ ਪਹਿਲਾਂ ਮੱਕੀ ਦੀ ਰੋਟੀ ਆਉਂਦੀ ਨਹੀਂ ਸੀਗੀ।
ਅੱਛਾ।
ਇੱਥੇ ਹੀ ਆ ਕੇ ਸਿੱਖੀ ਆ ਹੁਣ।
ਇੱਥੇ ਮੰਮਾ ਦਾਦੀ ਕੋਲ ਆ ਕੇ ਸਿੱਖੇ ਸੀਗੇ, ਮੰਮਾ ਕਹਿੰਦੇ ਮੈਨੂੰ ਆਉਂਦੀ ਨਹੀਂ ਸੀਗੀ।
ਆਉਂਦੀ ਨਹੀਂ ਸੀ ਹੁਣ ਜਦ ਦਾਦੀ।
ਮੈਨੂੰ ਬਹੁਤ ਕਹਿੰਦੇ ਹੁੰਦੇ ਸੀ ਪੇਕੇ ਘਰ ਵੀ ਤੂੰ ਮੱਕੀ ਦੀ ਰੋਟੀ ਸਿੱਖ ਲੈ, ਵੀ ਖਾਣ ਦੀ ਸ਼ੌਕੀਨ ਬਹੁਤ ਜ਼ਿਆਦਾ ਆ, ਵੀ ਰੋਟੀ ਤੈਨੂੰ ਬਣਾਉਣੀ ਨਹੀਂ ਆਉਂਦੀ, ਅੱਗੇ ਜਾ ਕੇ ਕੀ ਕਰੇਂਗੀ? ਚਲੋ ਅੱਗੇ ਹੁਣ ਟਰਾਈ ਕਰ ਲਈ, ਰੋਟੀ ਬਣਾਉਣੀ ਆ ਗਈ।
ਐਨ ਪੂਰੀ ਪ੍ਰੋਪਰ ਗੋਲ ਬਣਾ ਲੈਂਦੇ ਆ ਮੰਮਾ ਹੁਣ।
ਵਧੀਆ ਬਣਨ ਲੱਗ ਗਈ।
ਜਿੰਨਾ ਚਿਰ ਸੱਸ ਬਣਾਈ ਗਈ
ਸਾਰ ਲਿਆ, ਹੁਣ ਮਜਬੂਰੀ ਹੋ ਗਈ ਬਣਾਉਣ ਦੀ, ਰੋਟੀ ਬਣਾਉਣੀ ਪਈ।
ਹੁਣ ਮੰਮੀ ਤੋਂ ਨਹੀਂ ਬਣਦੀ, ਹੁਣ ਲੱਗ ਗਈ ਵਿਚਾਰੀ ਬਣਾਉਣ, ਕਰਨਾ ਹੀ ਪੈਂਦਾ ਭਾਈ ਜਦ
ਕੰਮ ਤਾਂ ਸਿੱਖੇ ਤੇ ਸਾਰੇ ਆ ਹੀ ਜਾਂਦੇ ਨੇ, ਜੋ ਕੁਛ ਜਿਹੜਾ ਨਹੀਂ ਵੀ ਆਉਂਦਾ ਉਹ ਵੀ ਆ ਜਾਂਦਾ ਫਿਰ। ਸਿੱਖਣਾ ਪੈਂਦਾ ਮਨ ਬਣਾ ਕੇ।
ਮਨ ਦੇ ਵਿੱਚ ਚਾਹਨਾ ਹੋਣੀ ਚਾਹੀਦੀ ਹੈ ਵੀ ਇਹ ਆਪਾਂ ਕੰਮ ਕਰਨਾ ਆ, ਤਾਂ ਕੰਮ ਕਰਨੇ ਪੈਂਦੇ ਨੇ। ਕਿ ਜੇ ਹੁਣ ਆਪਾਂ ਨੂੰਹਾਂ ਧੀਆਂ ਕਹਿਣ ਵੀ ਅਸੀਂ ਕਰਨਾ ਹੀ ਹੈ ਨਹੀਂ, ਉਹਨਾਂ ਦੇ ਮਨ ਦੇ ਵਿੱਚ ਆ, ਤੇ ਫਿਰ ਆਉਣਾ ਕੀ ਹੈ ਜੇ ਬੇਈਮਾਨੀ ਹੋਊਗੀ ਦਿਲ ਦੇ ਵਿੱਚ।
ਕੰਮ ਕੋਈ ਏਦਾਂ ਦਾ ਕੋਈ ਨਹੀਂ ਹੁੰਦਾ ਵੀ ਜਿਹੜਾ ਨਾ ਆਵੇ, ਸਿੱਖੇ ਤੇ ਸਾਰੇ ਕੰਮ ਆ ਜਾਂਦੇ ਨੇ।
ਹੁਣ ਮੈਂ ਵੀ ਤਾਂ ਪ੍ਰੀਤ ਸ਼ਹਿਰ ਚੋਂ ਹੀ ਆਈ ਸੀਗੀ, ਲੁਧਿਆਣੇ ਸ਼ਹਿਰ ਚੋਂ। ਕਦੇ ਅਸੀਂ ਨਾ ਕੋਈ ਡੰਗਰ ਰੱਖਿਆ ਸੀ, ਨਾ ਕੋਈ ਅਸੀਂ ਕਦੇ ਏਦਾਂ ਦੀ ਚੁੱਲ੍ਹੇ 'ਚ ਅੱਗ ਜਾਲ ਕੇ ਦੇਖੀ ਸੀਗੀ।
ਤੇ ਸਾਰਾ ਕੰਮ ਕਰਦੇ ਹੋ?
ਸਾਰੇ ਹੀ ਕਰਦੇ ਆ। ਮੈਂ ਤਾਂ ਪੱਠੇ ਵੀ ਲੈ ਕੇ ਆਂਦੇ ਨੇ, ਸਿਰ ਤੇ ਢੋਏ ਨੇ। ਵੀ ਜਦੋਂ ਡੰਗਰ ਪਹਿਲਾਂ ਪਹਿਲਾਂ ਸਟਾਰਟ ਕੀਤਾ, ਨਹੀਂ ਕੁਛ ਹੁੰਦਾ ਘਰ ਦੇ ਵਿੱਚ, ਹੁਣ ਪ੍ਰਮਾਤਮਾ ਨੇ ਸਭ ਕੁਛ ਹੀ ਦਿੱਤਾ ਹੋਇਆ ਆ, ਤੇ ਜਦ ਪੱਠੇ ਵੀ ਸਿਰ ਤੇ ਲੈ ਕੇ ਆਉਣੇ ਚੱਕ ਕੇ।
ਉਹ ਤੇ ਜੋ
ਧਾਰਾਂ ਵੀ ਸਿੱਖ ਲਈਆਂ ਉਰੇ ਆ ਕੇ, ਸਾਰੇ ਪਿੰਡ ਹੀ, ਪੂਰੇ ਪੇਂਡੂ ਬਣ ਗਏ। ਉਹ ਕਹਿੰਦੇ ਹੁੰਦੇ ਨੇ ਵੀ ਹੁਣ ਤਾਂ ਪੂਰੀ ਸ਼ਹਿਰ ਤੋਂ ਲਾ ਕੇ ਪਿੰਡ ਦੀ ਹੋਈ ਬਣ ਗਈ।
ਆਹ ਰੋਟੀ ਚੈੱਕ ਕਰ ਸਕਦੇ ਹੋ ਤੁਸੀਂ ਸਾਡੀ।
ਪ੍ਰੋਪਰ ਗੋਲ ਲਾ ਲੈਂਦੇ ਆ ਹੁਣ ਮੰਮਾ।
ਹਾਂ।
ਹਜੇ ਇੰਨੀ ਬੜੀ ਮੰਮਾ ਤੋਂ ਵੀ ਨੀ ਇੰਨੀ ਗੋਲ ਪ੍ਰੋਪਰ ਬਣਦੀ ਜਿੰਨੀ ਛੋਟੀ ਮੰਮਾ ਬਣਾਉਣ ਲੱਗ ਗਏ ਆ ਕੇ।
ਉਹ ਤੇ ਛੋਟੀ ਮੰਮਾ ਵਰਗੀ ਹੋਈ ਮੈਂ ਸੀਗੀ, ਮੈਂ ਕਿਹੜਾ ਉਹ ਬਹੁਤ ਜ਼ਿਆਦਾ ਕੰਮ ਕਰਿਆ ਸੀਗਾ, ਛੋਟਾ ਪਰਿਵਾਰ ਸੀ ਸਾਡੀ, ਮਾਤਾ ਨੇ ਕਦੇ ਲਾਇਆ ਹੀ ਨਹੀਂ ਸੀ ਕੰਮ ਕਰਨ। ਚਲ ਇੱਥੇ ਆ ਕੇ ਆਏ, ਸ਼ੌਂਕ ਜ਼ਰੂਰ ਸੀਗਾ ਕੰਮ ਦਾ ਵੀ ਕਰਨਾ ਆ, ਵੀ ਜੇ ਕੁਛ ਕਰਾਂਗੇ ਤਾਂ ਹੀ ਅੱਗੇ ਵਧਾਂਗੇ, ਤਾਂ ਹੀ ਆਪਾਂ ਤਰੱਕੀਆਂ ਕਰਾਂਗੇ। ਜੇ ਹੁਣ ਵਿਹਲੇ ਬੈਠੇ ਆ, ਕੋਈ ਖਾਣ ਨੂੰ ਨਹੀਂ ਦਿੰਦਾ ਹੈਗਾ। ਤੇ ਹਰ ਇੱਕ ਕੰਮ ਸਿੱਖ ਲਿਆ ਉਰੇ ਆ ਕੇ। ਪਹਿਲਾਂ ਮੈਨੂੰ ਜਿਵੇਂ ਜਾਣਾ, ਰਿਸ਼ਤੇਦਾਰੀ 'ਚ ਜਾਂਦੀ ਹੁੰਦੀ ਸੀ, ਨਾਨਕੇ ਜਾਣਾ ਹੁੰਦਾ ਸੀਗਾ, ਉਹਨਾਂ ਦੇ ਡੰਗਰ ਹੁੰਦੇ ਸੀਗੇ, ਉਹਨਾਂ ਨੇ ਕਹਿ ਦੇਣਾ ਵੀ ਤੂੰ ਧਾਰਾਂ ਧੂਰਾਂ ਚੋ ਲਾ। ਉੱਥੇ ਮੈਂ ਮਤਲਬ ਥੋੜਾ ਬਹੁਤਾ ਸਿੱਖ ਲਈ ਸੀਗੀ, ਚੋ ਲੈਂਦੀ ਸੀਗੀ ਮਾਮੀ ਕੋਲ ਜਾ ਕੇ। ਤੇ ਫਿਰ ਮੇਰੇ ਭਾਈ ਨੇ ਕਈ ਵਾਰੀ ਮਖੌਲ ਕਰਨ ਲੱਗ ਜਾਣਾ ਮੈਨੂੰ, ਉਹਨੇ ਕਹਿਣਾ ਵੀ ਤੈਨੂੰ ਧਾਰਾਂ ਨਹੀਂ ਆਉਂਦੀਆਂ ਸਿੱਖਣੀਆਂ, ਤੂੰ ਉਹਨਾਂ ਦਾ ਤਾਂ ਐਡਾ ਵੱਡਾ ਪਰਿਵਾਰ ਆ ਸਹੁਰਿਆਂ ਦਾ, ਤੈਨੂੰ ਧਾਰਾਂ ਨਹੀਂ ਚੋਣੀਆਂ ਆਉਂਦੀਆਂ, ਤੂੰ ਦੇਖੀਂ ਜੁੱਤੀਆਂ ਖਾਇਆ ਕਰੇਂਗੀ ਉੱਥੇ ਜਾ ਕੇ, ਤੇ ਜੇ ਤੈਨੂੰ ਕੰਮ ਨਹੀਂ ਆਉਣਾ ਹੈਗਾ ਪਿੰਡਾਂ ਵਾਲਾ। ਮੈਂ ਕਿਹਾ ਵੀ ਤੁਸੀਂ ਪਿੰਡ 'ਚ ਨਾ ਵਿਆਹੁੰਦੇ। ਵੈਸੇ ਚਾਹਨਾ ਤਾਂ ਮੇਰੀ ਏਦਾਂ ਹੀ ਸੀਗੀ ਵੀ ਮੈਂ ਸ਼ਹਿਰ 'ਚ ਹੀ ਵਿਆਹ ਕਰਾਉਣਾ ਆ, ਵੀ ਪਿੰਡ 'ਚ ਨਹੀਂ ਸੀ ਮੰਨਦੀ। ਚਲੋ ਪਰਮਾਤਮਾ ਨੇ ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਆ, ਉੱਥੇ ਕਰਨਾ ਹੀ ਪੈਂਦਾ ਆ। ਅੱਜ ਕੱਲ ਦੇ ਤਾਂ ਹਾਂ, ਵਿਆਹੀ ਤਾਂ ਦਿੱਲੀ ਹੋਈ ਸੀਗੀ।
ਦਿੱਲੀ ਵੀ ਰਹਿ ਕੇ ਆਏ ਹੋ ਤੁਸੀਂ? ਹਾਂ, ਸ਼ਹਿਰ 'ਚ ਹੀ ਵਿਆਹੇ ਸੀ, ਬਾਅਦ 'ਚੋਂ ਆ ਕੇ ਪਿੰਡ 'ਚ ਰਹਿਣ ਲੱਗੇ ਹੋ।
ਬਈ ਦਾਣਾ ਪਾਣੀ ਇੱਥੇ ਖਿੱਚ ਲਿਆ ਆ, ਜੋ ਕਰਮਾਂ 'ਚ ਲਿਖਿਆ ਹੋਇਆ ਉਦਾਂ ਹੀ ਹੋ ਕੇ ਰਹਿੰਦਾ ਆ। ਕੰਮ ਦੇ ਨਾਲ ਹੀ ਆ ਸਾਰਾ ਕੁਛ, ਜਿਹੜਾ ਕੁਛ ਵੀ ਮਿਲਦਾ ਆ।
ਪ੍ਰਭਜੀਤ ਨੂੰ ਰੋਟੀ ਪਾ ਕੇ ਦਵੋ।
ਉਹਨੂੰ ਤਾਂ ਭੁੱਖ ਹੀ ਬਹੁਤ ਲੱਗੀ ਰਹਿੰਦੀ ਆ।
ਖਾਂਦੀ ਕਿੱਥੇ ਆ? ਕੱਲ ਦੀ ਤਾਂ ਜਮੇ ਨਹੀਂ ਖਾਂਦੀ।
ਕੱਲ ਦਾ ਤਾਂ ਬਿਲਕੁਲ ਨਹੀਂ ਖਾਧਾ ਕੁਛ। ਕੱਲ ਇਹਨੇ ਕੀ ਕੀਤਾ ਸਾਰਾ ਦਿਨ, ਡਾਕਟਰ ਹੁਣ ਦਾ ਆਰਾਮ ਕਿਵੇਂ ਆਊਗਾ? ਡਾਕਟਰ ਤਾਂ ਕਹਿ ਦਿੰਦੇ ਨੇ ਦਵਾਈ ਲੈ ਕੇ ਆਏ ਆ, ਵੀ ਇਹਨੂੰ ਭਾਈ ਠੰਡਾ ਨਾ ਦਿਓ,
ਲੇਜ਼ ਨਾ ਦਿਓ,
ਵੀ ਲੇਜ਼ ਕੁਰਕੁਰੇ ਦਿਓ ਨਾ। ਇਹ ਦਵਾਈ ਖਾ ਕੇ ਵੀ ਲੇਜ਼ਾਂ ਤੇ ਰਹਿੰਦੀ ਆ, ਕੁਛ ਨਹੀਂ ਖਾਂਦੀ। ਬਸ ਜਾਂ ਲੇਜ਼ ਖਾਣੇ ਆ ਜਾਂ ਠੰਡੇ ਦੀ ਬੋਤਲ ਇਹ 2 ਲੀਟਰ ਦੀ ਫਰਿੱਜ 'ਚ ਰੱਖ ਲੈਂਦੀ ਆ, ਪੂਰਾ ਠੰਡਾ ਕਰਕੇ ਪੀਂਦੀ ਆ। ਵੈਸੇ ਹੁਣ ਸਾਨੂੰ ਮਾਫਕ ਵੀ ਨੇ ਦਾਦੀ ਪੋਤੀ ਨੂੰ, ਆਏਂ ਨਹੀਂ ਹੈਗਾ ਵੀ ਮਤਲਬ ਵੀ ਬਿਮਾਰ ਹੋ ਗਏ ਅਸੀਂ ਜ਼ਿਆਦਾ ਹੀ ਅਲਝ ਜਾਂਗੇ। ਸਾਨੂੰ ਖੰਘ ਹਟਦੀ ਹੋਈ ਠੰਡੇ ਦੇ ਨਾਲ ਆ।
ਆ ਹੁਣ ਵੀ ਕੋਕ ਦਾ ਕੱਪ ਭਰੀ ਖੜੀ ਆ।
ਆਹ ਖੜੀ, ਆਹ ਪੀਂਦੀ ਹੁਣ ਕੋਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੋਕ ਪੀਂਦੀ ਆ ਖੜੀ।
ਦੇ ਦੇ ਮੰਮੀ ਰੋਟੀ।
ਦੇ ਦੇ ਮੰਮਾ ਰੋਟੀ ਮੈਨੂੰ।
ਆ ਲੈ ਭਾਈ ਰੋਟੀ।
ਰੋਟੀ ਹੋ ਗਈ ਆ ਰੈਡੀ ਆਪਣੀ।
ਘਿਓ ਪਾ ਕੇ ਸਾਗ ਆ, ਮੱਕੀ ਦੀ ਰੋਟੀ ਆ। ਜਿਹਨੇ ਮੇਰੀਆਂ ਭੈਣਾਂ ਨੇ ਖਾਣੀ ਆ, ਜ਼ਰੂਰ ਖਾਓ, ਆਓ ਜੀ।
ਚੈੱਕ ਕਰੋ।
ਖਾਓ ਮੇਰਾ ਪੁੱਤ ਸਾਗ।
ਚਲੋ ਆਪਾਂ ਹੁਣ ਇੱਕ ਬੋਲੀ ਵੀ ਗਾ ਲੈਂਦੇ ਆ। ਚਲੋ ਜੀ, ਗਾਉਂਦੇ ਆ। ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ, ਬਲੌਗਰ ਆਪਾਂ ਰਾਜ ਕਰਾਂਗੇ, ਬਣ ਜਾ ਵੇ ਬਲੌਗਰ ਆਪਾਂ ਰਾਜ ਕਰਾਂਗੇ। ਚਲੋ ਦੱਸੋ ਖਾ ਕੇ ਕਿਹੋ ਜਿਹਾ ਬਣਿਆ? ਬਹੁਤ ਵਧੀਆ ਬਣਿਆ। ਚਲੋ ਜੀ, ਰੋਟੀਆਂ ਬਣ ਰਹੀਆਂ ਨੇ ਆਪਣੀਆਂ।
ਹਾਂ।
ਤੇ ਉਧਰ ਆਪਣਾ ਬੰਦਾ ਖਾ ਰਿਹਾ ਸਾਗ ਦੇ ਨਾਲ ਰੋਟੀ।
ਮਹਿਕਪ੍ਰੀਤ ਕੌਰ ਰੋਟੀ।
ਮਹਿਕਪ੍ਰੀਤ ਰੋਟੀ ਖਾ ਰਹੀ ਆ, ਮੇਰੀ ਭੈਣ ਵੱਡੀ। ਇੱਧਰ ਆਪਣੀ ਰੋਟੀ ਬਣ ਰਹੀਆਂ ਨੇ।
ਆਪਣੇ ਕਈਆਂ ਨੇ ਵਿੱਚ ਅੱਧੇ ਟੱਬਰ ਨੇ ਕਣਕ ਦੀਆਂ ਖਾਣੀਆਂ ਨੇ, ਕਹਿਣਗੇ ਸਾਗ ਦੇ ਨਾਲ, ਅੱਧੀ ਮੱਕੀ ਦੀ ਭਾਲਦੇ ਆ। ਸਾਡਾ ਤਾਂ ਭਾਈ ਮਾਵਾਂ ਧੀਆਂ ਦਾ, ਦਾਦੀ ਪੋਤੀ ਦਾ ਸਰਦਾ ਨਹੀਂ ਹੈਗਾ। ਅਸੀਂ ਤਾਂ ਚਾਰ ਜਣੇ ਮੱਕੀ ਦੀ ਰੋਟੀ ਖੁਸ਼ ਹੋ ਕੇ ਖਾਂਦੇ ਆ। ਜੱਸਾ ਵੀ ਸਾਡਾ ਮੱਕੀ, ਦਾਦੂ ਨੇ ਨਹੀਂ ਖਾਣੀ ਹੈ। ਦਾਦੂ ਕਦੇ ਕਹੂਗਾ ਮੈਂ ਮੱਕੀ ਦੀ ਖਾਣੀ ਆ।
ਰਾਤ ਖਾ ਲਈ ਸੀ ਨਾ ਮਸਾਂ।
ਰਾਤ ਤਾਂ ਉਹ ਸੀਗੀ,
ਕ੍ਰੇਵਿੰਗ ਸਬਜ਼ੀ ਸੀ।
ਬਤਾਊਆਂ ਦੀ ਸਬਜ਼ੀ ਸੀਗੀ, ਕਣਕ ਦੀ ਰੋਟੀ ਖਾਧੀ ਸੀ।
ਉਧਰ ਮੈਂ ਖਾ ਰਹੀ ਆ।
ਚੈੱਕ ਕਰ ਸਕਦੇ ਲੱਸੀ ਵੀ।
ਨਾਲ ਲੱਸੀ।
ਆ ਸਾਡੀ ਪਵੀ ਦੋ ਤਿੰਨ ਦਿਨਾਂ ਬਾਅਦ ਰੋਟੀ ਖਾ ਰਹੀ ਆ। ਬੁਖਾਰ ਬਿਮਾਰ ਜਿਹਾ, ਗਲਾ ਦੁਖਦਾ ਇਹਦਾ, ਇਹ ਰੋਟੀ ਜਦੀ ਛੱਡ ਦਿੰਦੀ ਆ।
ਉਹੀ ਆ, ਖਾਣਾ ਤਾਂ ਅਗਰ ਡਾਕਟਰ ਤਾਂ ਕਹਿ ਹੀ ਜਾਂਦੇ ਹੁੰਦੇ ਨੇਗੇ ਵੈਸੇ ਵੀ ਆਹ ਨਾ ਖਾਓ, ਆਹ ਨਾ ਖਾਓ, ਕੀ ਖਾਣ ਨੂੰ ਨਹੀਂ ਛੱਡ ਦੇਵੇ ਵੀ ਸਾਗ ਨਾ ਖਾਓ, ਸਾਗ ਖਾ, ਸਾਰਾ ਕੁਝ ਹੀ ਖਾਈ ਜਾਵੇ। ਦਵਾਈ ਫਿਰ ਖਾਣੀ ਆ ਜਦ ਆਪੇ ਆਰਾਮ ਆ ਜਾਂਦਾ ਆ। ਜਿੰਨਾ ਆਪਾਂ ਜ਼ਿਆਦੇ ਨਾ ਉਹ ਪਰਹੇਜ਼ ਰੱਖਦੇ ਆ, ਨਿਆਣਿਆਂ ਨੂੰ ਖੰਘ ਜ਼ੁਕਾਮ ਤੇ ਖਾਓ ਨਾ ਕੁਛ।
ਦਾਦੂ ਮੱਕੀ ਦੀ ਰੋਟੀ ਖਾਂਦੇ ਨਹੀਂ ਹੈਗੇ, ਤਾਂ ਕਰਕੇ ਫਿਰ ਦਾਦੂ ਦੀ ਹੈ ਨਾ ਕਣਕ ਦੀ ਲਾਉਂਦੇ ਆ।
ਉਹਨਾਂ ਦਾ ਤਾਂ ਨਿਆਣਿਆਂ ਵਾਲਾ ਕੰਮ ਆ ਭਾਈ। ਕਦੇ ਕਹਿਣਾ ਮੈਂ ਮੱਕੀ ਦੀ ਨਹੀਂ ਖਾਣੀ, ਕਦੇ ਕਹਿਣਾ ਮੈਂ ਕਣਕ ਦੀ ਨਹੀਂ ਖਾਣੀ।
ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ, ਕਦੇ ਕਹਿੰਦੇ ਮੈਂ ਕਣਕ ਦੀ ਖਾਣੀ ਆ, ਕਦੇ ਕਹਿੰਦੇ ਮੈਂ ਮੱਕੀ ਦੀ ਖਾਣੀ ਆ। ਤਾਂ ਕਰਕੇ ਅੱਜ ਉਹ ਕਹਿੰਦੇ ਮੈਂ ਕਣਕ ਦੀ ਖਾਣੀ ਆ ਤਾਂ ਕਣਕ ਦੀ ਲਾਉਣ ਲੱਗ ਗਏ ਮੰਮਾ ਹੋਣੀ।
ਹਾਂ, ਜਵਾਕਾਂ ਵਾਂਗੂ ਬਣਾਉਣੀ ਪੈਂਦੀ ਆ।
ਉਹਨਾਂ ਨੂੰ ਭੁੱਖ ਬਹੁਤ ਘੱਟ ਲੱਗਦੀ ਆ ਇੱਕ ਤਾਂ।
ਕੋਈ ਜੇ ਕਿਸੇ ਨੂੰ ਕੋਈ ਨੁਕਤਾ ਹੋਵਾ, ਬੰਦਾ ਜਾਣਦਾ ਹੋਵੇ, ਸਾਨੂੰ ਜ਼ਰੂਰ ਸ਼ੇਅਰ ਕਰਿਓ। ਤੇ ਅਸੀਂ ਤਾਂ ਉਹਨੂੰ ਇੰਨਾ ਕੁਛ ਦੇ ਬੈਠੇ ਆਂ ਦੇਸੀ ਚੀਜ਼ਾਂ ਵੀ, ਆ ਕਹਿ ਦਿੰਦੇ ਨੇ ਵੀ ਆਲੂ ਬੁਖਾਰੇ ਸੁੱਕੇ ਭਿਉਂ ਕੇ ਸ਼ੱਕਰ ਪਾ ਕੇ ਦੇ ਦਿਓ, ਉਹ ਵੀ ਦੇਤੀ ਅਸੀਂ। ਫਿਰ ਲੀਵਰ 52 ਵੀ, ਲੀਵਰ ਦੀਆਂ ਵੀ ਸ਼ੀਸ਼ੀਆਂ ਪਿਲਾ ਪਲੂ ਕੇ ਦੇਤੀਆਂ। ਉਹ ਭੁੱਖ ਪਤਾ ਨਹੀਂ ਕਿਉਂ ਨਹੀਂ ਲੱਗਦੀ, ਛੋਟੇ ਬੱਚੇ ਜਿੰਨੀ ਭੁੱਖ ਆ। ਜਿਵੇਂ ਕਹਿ ਹੁੰਦੇ ਆ, ਇੱਕ ਰੋਟੀ ਜੇ ਇੱਕ ਟਾਈਮ ਖਾ ਲਈਆਂ ਦੋ ਰੋਟੀਆਂ, ਸਵੇਰੇ ਖਾ ਲਈ ਤਾਂ ਸ਼ਾਮ ਨੂੰ ਨਹੀਂ ਖਾਣੀ, ਸ਼ਾਮ ਨੂੰ ਖਾ ਲਈ ਤਾਂ ਸਵੇਰੇ ਨਹੀਂ ਖਾਣੀ। ਪਤਾ ਨਹੀਂ ਮੈਂ ਕਿਹਾ ਕਾਹਦੇ ਸਿਰ ਤੇ ਜਿਉਂਦੇ ਫਿਰਦੇ ਹੋ। ਇੱਥੇ ਰੋਟੀ ਤੋਂ ਬਿਨਾਂ ਆਪਣੇ ਤੋਂ ਤਾਂ ਕੋਈ ਕੰਮ ਹੁੰਦਾ ਹੈ ਨਹੀਂਗਾ। ਪਹਿਲਾਂ ਸਾਰੇ ਕੰਮ ਛੱਡ ਕੇ ਅਸੀਂ ਤਾਂ ਰੋਟੀ ਖਾਣ ਬਹਿ ਜਾਂਦੇ ਹੁੰਦੇ ਆ ਨਾ ਸੱਸ। ਰੋਟੀ ਖਾਤਰ ਤਾਂ ਫਿਰਦੇ ਆ, ਧੱਕੇ ਖਾਂਦੇ ਆਪਾਂ ਸਾਰਾ ਦਿਨ ਕਰੇ।
ਹਾਂਜੀ।
ਹਾਂ, ਜੇ ਰੋਟੀ ਉਹ ਨਾ ਖਾਧੀ ਫਿਰ ਕਾਹਦਾ ਬੰਦਾ।
ਰੋਟੀ ਵੀ ਗਰਮ ਗਰਮ ਖਾਧੀ ਜਾਵੇ ਉਹੀ ਵਧੀਆ, ਠੰਡੇ ਹੋਏ ਖਾਣ ਦਾ ਕੀ ਫਾਇਦਾ।
ਉਹੀ ਠੰਡੇ ਹੀ ਤਾਂ ਫਿਰ ਠੀਕਰ ਜਿਹਾ ਬਣ ਜਾਂਦਾ ਆ। ਹਾਂ ਹਾਂ, ਖਾ ਲਈ ਭਾਈ ਇੱਕ ਰੋਟੀ ਪੂਰੀ
ਖਾ ਲਈ ਭਾਬੀ ਇੱਕ?
ਹੈ?
ਖਾਂਦੇ ਆ।
ਖਾਂਦੇ ਆ, ਇੱਕ ਹੋਰ ਖਾ ਲਾ ਪੁੱਤ ਬਣ ਕੇ। ਹੈ, ਇੱਕ ਲੇਜ ਦਾ ਪੈਕਟ ਹੋਰ ਮਿਲੂਗਾ ਫਿਰ। ਹੈ ਹੋ ਨਹੀਂ, ਜੇ ਲੇਜ ਦਾ ਪੈਕਟ ਖਾਣਾ ਇੱਕ ਰੋਟੀ ਹੋਰ ਖਾ ਲਾ।
ਨਹੀਂ ਨਹੀਂ,
ਮੈਂ ਤਾਂ ਹੀ ਖਾਧੀ ਆ, ਪਰ ਵਧੀਆ ਸੀ।
ਹਾਂ ਮਸਾ ਹਾਂ
ਪਰ ਥੋੜਾ ਲੋਟ ਆ ਹੁਣ ਪਹਿਲਾਂ ਨਾਲੋਂ, ਪਰ ਖਾਧੀ ਆ।
ਦਵਾਈ ਦੀ ਖੁਰਾਕ ਹੋਰ ਲੈ ਲਈ ਫੇਰ। ਆਪਣੀਆਂ ਰੋਟੀਆਂ ਬਣ ਕੇ ਹੋ ਗਈਆਂ ਤਿਆਰ। ਤੇ ਦੁਪਹਿਰੇ ਆਪਾਂ ਖਾਂਦੇ ਹੈ ਨਹੀਂ, ਇੱਕੋ ਟਾਈਮ ਲਾਉਨੇ ਹੁੰਨੇ ਆ। ਇੱਕ ਟਾਈਮ ਦੁਪਹਿਰੇ ਦਾ ਖੋਆ ਬਣਿਆ ਹੋਇਆ ਆ, ਚਾਹ ਦੇ ਨਾਲ ਖੋਆ ਖਾ ਲੈਣਾ, ਕਿਉਂ ਦਿਨ ਛੋਟੇ ਹੋ ਗਏ ਹੁਣ ਅੱਜ ਕੱਲ, ਤਾਂ ਕਰਕੇ ਇੰਨਾ ਖਾਬ ਨਹੀਂ ਹੁੰਦਾ ਹੈਗਾ। ਤੇ ਹੁਣ ਆਪਾਂ ਰੋਟੀ ਬਣਾ ਕੇ ਪਹਿਲਾਂ ਖਾਣ ਲੱਗੀਏ, ਹੋਰ ਕੰਮ ਕਰਾਂਗੇ ਬਾਅਦ ਵਿੱਚ। ਤੇ ਹੋਰ ਮੇਰੀਆਂ ਭੈਣਾਂ ਜਿਨ੍ਹਾਂ ਨੇ ਵੀ ਰੋਟੀ ਖਾਣੀ ਆ ਜ਼ਰੂਰ ਛਕੋ ਆ ਕੇ, ਸਾਗ ਖਾਓ ਸਰੋਂ ਦਾ। ਤੇ ਤੁਹਾਡਾ ਅੱਜ ਦਾ ਬਲੌਗ ਅਸੀਂ ਖਤਮ ਕਰਨ ਲੱਗੇ ਆ। ਤੇ ਆਪਦਾ ਬੈਲ ਦਾ ਬਟਨ ਦਬਾਇਓ,
ਸ਼ੇਅਰ ਤੇ ਲਾਈਕ।
ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।
ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਨਾਲ।